ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ Maluka TV ਤੇ jaskarnsinghmaluka। ਇਹ ਦੋਨੋਂ ਭੈਣ ਜੀ ਖੜੇ ਨੇ, ਵੀਰ ਜੀ ਖੜੇ ਨੇ, ਇਹ ਮੀਆਂ ਬੀਬੀ ਨੇ। ਭੈਣ ਜੀ ਨੂੰ ਪ੍ਰੋਬਲਮ ਆ ਜਿਹੜਾ ਇਹਨਾਂ ਨੂੰ ਅੱਖਾਂ ਤੋਂ ਨਹੀਂ ਦਿਸਦਾ। ਪਿੰਡ ਚੰਨੋ ਸੰਗਰੂਰ ਜ਼ਿਲ੍ਹੇ ਦਾ ਅਖੀਰਲਾ ਪਿੰਡ ਆ। ਜਦੋਂ ਪਟਿਆਲੇ ਨੂੰ ਜਾਂਦੇ ਆ, ਹਾਈਵੇ ਦੇ ਉੱਪਰ ਹੀ ਇਹ ਗੁਰਦੁਆਰਾ ਸਾਹਿਬ ਆ। ਉੱਥੇ ਇਹ ਵੀਰ ਜੀ ਜਿਹੜੀ ਡਾਲੀ ਦੀ ਸੇਵਾ ਕਰਦੇ ਆ, ਗਜਾ ਲਿਆਉਂਦੇ ਆ। ਪਿੰਡ ਆ ਇਹਦਾ ਬਾਈ ਦਾ ਜੱਗੀ ਸਰਪੰਚ ਵਾਲਾ, ਪਿੰਡ ਲੋਹੇ ਖੇੜੇ ਤੋਂ ਆ ਇਹ ਬਾਈ, ਸੰਗਰੂਰ ਜ਼ਿਲ੍ਹੇ 'ਚ ਜਿਹੜਾ ਪੈਂਦਾ, ਜਿੱਥੋਂ ਦਾ ਸਰਪੰਚ ਜੱਗੀ ਆ, ਜਿਹੜਾ ਤੁਹਾਨੂੰ ਪਤਾ ਅਵੇਅਰ ਕਰਦਾ ਰਹਿੰਦਾ, ਲੋਕਾਂ ਦੀ ਮਦਦ ਵੀ ਕਰਦਾ ਰਹਿੰਦਾ, ਉਸ ਪਿੰਡ ਤੋਂ ਆ। ਪੂਰੀ ਗੱਲਬਾਤ ਕੀ ਆ ਇਹ ਆਪਾਂ ਬਾਈ ਜੀ ਨੂੰ ਪੁੱਛ ਲਾਂਗੇ। ਬਾਈ ਜੀ, ਕੀ ਨਾਮ ਕੀ ਆ ਤੁਹਾਡਾ ਜੀ?
ਜਗਸੀਰ ਆ ਵੀਰ ਜੀ।
ਜਗਸੀਰ ਸਿੰਘ।
ਹਾਂਜੀ।
ਕੀ ਪ੍ਰੋਬਲਮ ਆ ਭੈਣ ਜੀ ਨੂੰ?
ਇਹਨਾਂ ਨੂੰ ਇੱਕ ਤਾਂ ਦੀਂਹਦਾ ਨਹੀਂ ਹੈਗਾ ਜੀ, ਇੱਕ ਇਹਨਾਂ ਦੀ ਪਾਥਰੀ ਆ ਪਿੱਤੇ 'ਚ।
ਜੀ।
ਇਹਨਾਂ ਦਾ ਆਪਰੇਸ਼ਨ ਕਰਵਾਉਣਾ।
ਕਿੰਨੇ ਕੁ ਟਾਈਮ ਤੋਂ ਨਹੀਂ ਇਹਨਾਂ ਨੂੰ ਦਿਸਦਾ?
ਬਚਪਨ ਤੋਂ ਨਹੀਂ ਦੀਂਹਦਾ ਹੈਗਾ ਜੀ।
ਬਚਪਨ ਤੋਂ ਹੀ ਛੋਟਾ 4 ਕੁ ਸਾਲ ਦੀ ਭਾਗੀ ਸੀ।
ਹੈਂ ਜੀ?
4 ਕੁ ਸਾਲ ਦੀ ਭਾਗੀ ਸੀ।
ਉਦੋਂ ਤੇ ਨਿਗਾਹ ਤੁਹਾਡੀ ਬੰਦ ਹੈਗੀ?
ਹਾਂਜੀ ਹਾਂਜੀ।
ਜੀ। ਫਿਰ ਦਵਾਈ ਦਵਾਈ ਲਈ ਤੁਸੀਂ ਪਹਿਲਾਂ ਕਦੇ ਕਿਤੋਂ?
ਹਾਂਜੀ, ਦਵਾਈ ਲਈ ਸੀ, ਦਿਖਾਇਆ ਸੀ ਜੀ ਸਾਰੇ ਕਿਤੇ।
ਡਾਕਟਰ ਕੀ ਕਹਿੰਦੇ?
ਪਿੱਛੋਂ ਲਾਈਟ ਖਤਮ ਹੋ ਗਈ ਕਹਿੰਦੇ।
ਐਂ ਕਹਿੰਦੇ ਆ ਡਾਕਟਰ?
ਹਾਂਜੀ।
ਇਹ ਸ਼ੁਰੂ ਤੋਂ ਬਚਪਨ ਤੋਂ ਹੀ ਇਦਾਂ ਭੈਣ ਜੀ ਦੀ ਜਿਹੜੀ ਵੀ ਆਪਣੀ ਨਿਗਾਹ ਗਈ ਉਹ ਚਲੀ ਗਈ ਆ, ਹਨਾ। ਪਰ ਹੁਣ ਇਹਨਾਂ ਨੂੰ ਪ੍ਰੋਬਲਮ ਨਾਲ ਇਹ ਆ ਵੀ ਇਹਨਾਂ ਨੂੰ ਇਹਨਾਂ ਦੇ ਪਿੱਤੇ ਦੇ ਵਿੱਚ ਪੱਥਰੀ ਆ ਤੇ ਉਹਦਾ ਇਲਾਜ ਆ ਜਿਹੜਾ ਆਪਾਂ ਆਪਰੇਸ਼ਨ ਆ, ਉਹ ਸਾਰੇ ਵੀਰਾਂ ਨੇ ਰਲ ਕੇ, ਜਿਵੇਂ ਅੱਗੇ ਆਪਾਂ ਲੋੜਵੰਦ ਪਰਿਵਾਰਾਂ ਦੀਆਂ ਵੀਡੀਓ ਪਾਉਂਦੇ ਹੋ, ਤੁਸੀਂ ਮਦਦ ਕਰਦੇ ਹੋ, ਤੇ ਇਸ ਪਰਿਵਾਰ ਦੀ ਵੀ ਆਪਾਂ ਜਿਹੜੀ ਮਦਦ ਆ ਇੱਥੇ ਕਰਨੀ ਆ। ਇੱਥੇ ਤੁਹਾਨੂੰ ਕਿੰਨੀ ਤਨਖਾਹ ਕਿੰਨੀ ਦਿੰਦੇ ਆ ਬਾਬਾ ਜੀ?
ਉਰੇ 3000 ਦਿੰਦੇ ਨੇ ਜੀ।
3000 ਰੁਪਏ ਦਿੰਦੇ ਨੇ।
ਹਾਂਜੀ।
ਕਿੰਨਾ ਟਾਈਮ ਹੋ ਗਿਆ ਇੱਥੇ ਤੁਹਾਨੂੰ ਆਏ ਨੂੰ?
ਉਰੇ 5 ਕੁ ਮਹੀਨੇ ਹੋਏ ਨੇ ਜੀ।
5 ਮਹੀਨੇ ਹੋ ਗਏ ਜੀ।
ਹਾਂਜੀ।
5 ਮਹੀਨੇ ਇਹਨਾਂ ਨੂੰ ਹੋ ਗਏ ਹੈਗੇ। ਪਿੰਡ ਤੁਹਾਡਾ ਲੋਹਾ ਖੇੜਾ ਹੀ ਹੈ ਨਾ?
ਹਾਂਜੀ, ਲੋਹਾ ਖੇੜਾ ਜੀ।
ਉੱਥੇ ਬਾਕੀ ਪਰਿਵਾਰ ਉੱਥੇ ਰਹਿੰਦਾ ਤੁਹਾਡਾ?
ਨਹੀਂ, ਮੰਮੀ ਡੈਡੀ ਗੁਜ਼ਰ ਗਏ ਤੇ ਇਕੱਲੇ ਆ।
ਇਕੱਲੇ ਹੀ ਆ ਤੁਸੀਂ?
ਹਾਂਜੀ।
ਘਰ ਉੱਥੇ ਫਿਰ ਤੁਹਾਡਾ?
ਹਾਂਜੀ, ਜਗ੍ਹਾ ਉੱਥੇ ਆ।
ਜਗ੍ਹਾ ਉੱਥੇ ਆ ਇਹਨਾਂ ਦੀ। ਇਹਦਾ ਬਾਬਾ ਜੀ ਦਾ ਪਿੰਡ ਆ ਜਿਹੜਾ ਲੋਹਾ ਖੇੜਾ, ਇੱਥੇ ਨੂੰ ਜਿਹੜੇ 5-6 ਮਹੀਨੇ ਹੋਏ ਆ। 3000 ਰੁਪਈਆ ਦਿੰਦੇ ਆ। ਹੁਣ ਤੁਹਾਨੂੰ ਵੀ ਇਹ ਚੰਗਾ ਭਲਾ ਪਤਾ ਕਿ 3000 ਰੁਪਈਏ ਦੇ ਨਾਲ ਕੁਛ ਬਣਦਾ ਨਹੀਂ ਆ। ਆਪਾਂ ਰਲ ਮਿਲ ਕੇ ਮਦਦ ਕਰਨੀ ਆ। ਵੀਡੀਓ ਨੂੰ ਤੁਸੀਂ ਸ਼ੇਅਰ ਕਰਨਾ। ਇਸ ਭੈਣ ਦੇ ਪਿੱਤੇ ਦੇ ਵਿੱਚ ਪੱਥਰੀ ਆ, ਕਿਉਂਕਿ ਉਹਦਾ ਆਪਰੇਸ਼ਨ ਆ ਜਿਹੜਾ ਹੋਊਗਾ, ਆਪਾਂ ਨੂੰ ਤਕਰੀਬਨ ਨਾਰਮਲ ਪਤਾ ਹੀ ਆ ਵੀ 20-25 ਹਜ਼ਾਰ ਰੁਪਈਆ ਜਿਹੜਾ ਖਰਚਾ ਆ ਜਾਂਦਾ। ਆਪਣੇ ਨਾਲ ਬਹੁਤ ਸਾਰੇ NRI ਵੀਰ ਵੀ ਜੁੜੇ ਵੇ ਆ, ਉਹ ਉਹਨਾਂ ਨੂੰ ਕਵਾਂਗੇ ਜ਼ਰੂਰ ਆਪਾਂ ਆਪਦੇ ਤੌਰ 'ਤੇ ਵੀ ਇਹਨਾਂ ਦੀ ਮਦਦ ਆ ਜਿਹੜੀ ਕੀਤੀ ਜਾਵੇ, ਕਿਉਂਕਿ ਇੱਕ ਤਾਂ ਇਹਨੂੰ ਭੈਣ ਜੀ ਨੂੰ ਵਿਚਾਰੀ ਨੂੰ ਦਿਸਦਾ ਨਹੀਂ ਗਾ, ਬਹੁਤ ਔਖਾ ਗਿਆ। ਠੀਕ ਆ, ਥੋੜ੍ਹਾ ਥੋੜ੍ਹਾ ਮੈਂ ਕਹਿੰਦਾ ਵੀ 100 ਚੋਂ 5-7% ਮਾੜਾ ਮੋਟਾ ਇਹਨੂੰ ਦਿਖਾਈ ਦਿੰਦਾ, ਬਹੁਤਾ ਨਹੀਂ ਗਾ। ਅਤੇ ਇਹ ਮੀਆਂ ਬੀਬੀ ਨੇ ਦੋਨੇ ਇੱਥੇ ਸੇਵਾ ਕਰਦੇ ਨੇ, ਗੁਰਦੁਆਰਾ ਸਾਹਿਬ ਦੇ ਵਿੱਚ ਰਹਿੰਦੇ ਆ। ਅਤੇ ਸੰਗਤ ਨੂੰ ਚਾਹੀਦਾ। ਹੋਰ ਕੁਛ ਕਹਿਣਾ ਬਾਬਾ ਜੀ?
ਇੱਕ ਜੀ ਜਗ੍ਹਾ
ਹਾਂਜੀ
ਜਗ੍ਹਾ
ਬਾਰੇ ਜਗ੍ਹਾ ਨਹੀਂ ਹੈਗੀ ਜੀ, ਜਗ੍ਹਾ ਢਹੀ ਪਈ ਆ।
ਜੀ। ਨਹੀਂ, ਪਿੰਡ ਜਗ੍ਹਾ ਹੈਗੀ ਆ ਤੁਹਾਡੇ ਕੋਲੇ ਆਪਦੀ?
ਊਂ ਤਾਂ ਹੈਗੀ ਆ ਜੀ, ਊਂ ਢਹੀ ਪਈ ਆ ਜੀ ਉਹ।
ਘਰ ਢਿਆ ਵਾ।
ਹਾਂਜੀ।
ਚਲੋ ਇਹ ਕੋਸ਼ਿਸ਼ ਤੁਸੀਂ ਜੱਗੀ ਸਰਪੰਚ ਨੂੰ ਕਿਹਾ ਨਹੀਂ ਕੋਈ ਫਾਰਮ ਫੂਰਮ ਭਰਦੇ ਆ ਜਿਹੜੇ?
ਉਹ ਕਹਿੰਦੇ ਜੀ ਵੀ ਫਾਰਮ ਭਰੇ ਹੋਏ ਨੇ, ਹਲੇ ਆਏ ਨਹੀਂ ਕਹਿੰਦੇ।
ਆਏ ਨਹੀਂ ਹਲੇ ਜੀ।
ਹਾਂਜੀ।
ਚਲੋ ਆਪਾਂ ਵੀ ਬੇਨਤੀ ਕਰਾਂਗੇ ਨਿੱਜੀ ਤੌਰ ਤੇ ਵੀਰੇ ਜੱਗੀ ਸਰਪੰਚ ਨੂੰ ਕਿ ਕੋਸ਼ਿਸ਼ ਕਰਿਓ, ਚਲੋ ਜੇ ਫਾਰਮ ਭਰਿਆ ਤੇ ਆ ਵੀ ਜਾਣਗੇ। ਮੈਨੂੰ ਲੱਗਦਾ ਹੁਣ ਜਿਹੜੇ ਫਾਰਮ ਆ ਉਹ ਆਏ ਹੋਏ ਆ ਹਨਾ, ਸ਼ਾਇਦ ਮਿਲ ਵੀ ਜਾਣਗੇ ਪੈਸੇ ਜ਼ਰੂਰ। ਤੇ ਕੋਸ਼ਿਸ਼ ਕਰਿਓ ਸਾਰੇ ਭੈਣ ਭਰਾ ਜਿੰਨੇ ਵੀ ਹੈਗੇ ਆ, ਵੀਡੀਓ ਨੂੰ ਸ਼ੇਅਰ ਕਰਿਓ। ਤੇ ਬਾਬਾ ਜੀ ਵੀ ਬੈਠੇ ਨੇ ਇੱਥੇ ਜਿਹੜੇ ਹੈੱਡ ਗ੍ਰੰਥੀ ਨੇ, ਸੇਵਾ ਨਿਭਾਉਂਦੇ ਨੇ, ਉਹਨਾਂ ਨਾਲ ਵੀ ਆਪਾਂ ਗੱਲਬਾਤ ਆ ਜਿਹੜੀ ਕਰ ਲਾਂਗੇ। ਬਾਬਾ ਜੀ ਉਰੇ ਆ ਜਾਓ ਜੀ, ਇੱਥੇ ਆ ਜਾਓ ਜੀ। ਕਿੰਨੇ ਟਾਈਮ ਤੋਂ ਬਾਬਾ ਜੀ ਤੁਹਾਡੇ ਕੋਲ ਇੱਥੇ ਸੇਵਾ ਨਿਭਾਉਂਦੇ?
ਇਹ 5 ਕੁ ਮਹੀਨੇ ਤੋਂ ਜੀ ਮੇਰੇ ਕੋਲ।
ਇੱਥੇ ਨਿਭਾਉਂਦੇ ਸੇਵਾ ਜੀ।
ਹਾਂਜੀ
ਜੀ। ਇਹਨਾਂ ਨੂੰ ਫਿਰ ਹੁਣ ਦਿਸਦਾ ਨਹੀਂ, ਇਹ ਪ੍ਰੋਬਲਮ ਹੈਗੀ ਹੈ ਜੀ।
ਹਾਂਜੀ ਹਾਂ।
ਜੀ, ਤੁਸੀਂ ਵੀ ਬੇਨਤੀ ਕਰਨਾ ਚਾਹੁੰਦੇ ਹੋ?
ਇਹ ਹਾਂ, ਮੈਂ ਇਹੀ ਬੇਨਤੀ ਕਰਦਾ ਭਾਈ, ਆਪਾਂ ਨੂੰ 2-2 4 5-5 ਰੁਪਈਏ ਨਾਲ ਫਰਕ ਨਹੀਂ ਪੈਂਦਾ।
ਜੀ
ਇੱਕ ਜਿਉਂਦਾ ਇਨਸਾਨ ਹੈ, ਉਹਦੀ ਮਦਦ ਜ਼ਰੂਰੀ ਹੈ ਭਾਈ।
ਬਿਲਕੁਲ ਜੀ, ਬਿਲਕੁਲ ਜੀ।
ਆਪਾਂ ਰਲ ਮਿਲ ਕੇ ਸਾਰੇ ਹੀ ਭੈਣ ਭਰਾ ਇੰਨੀ ਮਦਦ ਕਰੀਏ ਵਿਚਾਰਿਆਂ ਦੀ। ਜੇ ਹੋ ਸਕਦਾ ਭਾਈ ਵੱਧ ਪੈਸੇ ਹੋ ਗਏ, ਆਪਾਂ ਇਹਨਾਂ ਅੱਖਾਂ ਦਾ ਵੀ ਦਿਖਾ ਦਾਂਗੇ। ਵੈਸੇ ਦਿਖਾ ਚੁੱਕਿਆ ਸੀ ਚੰਡੀਗੜ੍ਹ ਤੱਕ।
ਦਿਖਾ ਦਿਆਂਗੇ ਜੀ।
ਅਤੇ ਬਾਕੀ ਇਹ ਵੀ ਇਹਦਾ ਘਰ ਬਣ ਜੂ ਵਿਚਾਰਿਆਂ ਦਾ, ਆਪਣਾ ਭਾਈ ਆਲਣਾ ਪੰਛੀ ਵੀ ਚਾਹੁੰਦਾ।
ਬਿਲਕੁਲ ਜੀ। ਹਾਂ ਬਿਲਕੁਲ ਬਿਲਕੁਲ ਜੀ।
ਇਸ ਵਾਸਤੇ ਬੇਨਤੀ ਹੈ ਭਾਈ ਸੰਗਤ ਨੂੰ ਮੇਰੇ ਵੱਲੋਂ ਵੀ, ਵੀ ਜਿੰਨੀ ਆਪਾਂ ਨੇ ਮਦਦ ਕਰੀਏ ਵਿਚਾਰਿਆਂ ਨੂੰ।
ਜੀ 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 ਜੀ।
ਹੁਣ ਇਹ ਵਿਚਾਰੀ ਹੋਰ ਕੁਛ ਕਰ ਨਹੀਂ ਸਕਦੀ, ਰੋਟੀ ਪਾਣੀ ਨਹੀਂ ਖਾ ਸਕਦੀ, ਪਥਰੀ ਕਰਕੇ ਸਾਧ ਸੰਗਤ ਜੀ ਪ੍ਰੋਬਲਮ ਹੈ।
ਪ੍ਰੋਬਲਮ ਹੈ।
ਜ਼ਰੂਰੀ ਬੇਨਤੀ ਹੈ ਭਾਈ ਸੰਗਤ ਨੂੰ।
ਜ਼ਰੂਰ ਕਰਨਾ ਤੁਸੀਂ ਸ਼ੇਅਰ ਇਸ ਚੀਜ਼ ਨੂੰ, ਠੀਕ ਆ। ਸਾਰੇ ਭੈਣ ਭਰਾਵਾਂ ਨੇ ਤੁਸੀਂ ਸਹਿਯੋਗ ਦਿੰਦੇ ਹੋ। ਵੇਖੋ ਇਹ ਤੁਹਾਨੂੰ ਵੀ ਪਤਾ ਵੀ ਜਿੱਥੇ ਲੋੜਵੰਦ ਹੁੰਦਾ ਪਰਿਵਾਰ ਉੱਥੇ ਮੈਂ ਆਪ ਚੱਲ ਕੇ ਜਾਂਦਾ। ਤੁਹਾਨੂੰ ਪਤਾ ਵੀ ਮੈਂ ਹੁਣ ਬਠਿੰਡੇ ਤੋਂ ਆਇਆ, ਇਹ ਬਿਲਕੁਲ ਪਟਿਆਲੇ ਦੇ ਅਤੇ ਸੰਗਰੂਰ ਦੇ ਅੱਧ 'ਚ ਬੈਠੇ ਆ। ਜਾਂ ਆਪਾਂ ਪਹਿਲਾਂ ਇੱਕ ਲੜਕੀ ਦੀ ਵੀਡੀਓ ਪਾ ਕੇ ਆਏ ਸੀ, ਤੁਹਾਨੂੰ ਪਤਾ ਸੀ ਪਾਕਿਸਤਾਨ ਤੋਂ 2 ਕਿਲੋਮੀਟਰ ਉਰੇ ਬੈਠਾ ਸੀ ਉਹ ਪਰਿਵਾਰ, ਠੀਕ ਆ। ਉਹ ਬੱਚੀ ਦੇ ਜਿਹੜਾ ਤੁਹਾਨੂੰ ਪਤਾ ਸੀ ਵੀ ਪ੍ਰੋਬਲਮ ਸੀਗੀ, ਲੈਟਰੀਨ ਵਾਲੀ ਜਗ੍ਹਾ ਨਹੀਂ ਸੀ, ਉਹਦਾ ਕਰਕੇ ਵੀ ਆਪਾਂ ਵੀਡੀਓ ਪਾਈ, ਤੁਸੀਂ ਸਹਿਯੋਗ ਦਿੱਤਾ, ਉਹਦੀ ਵੀ ਜ਼ਿੰਦਗੀ ਬਣੀ। ਅਤੇ ਇਸ ਭੈਣ ਦਾ ਆਪਾਂ ਆਪਰੇਸ਼ਨ ਆ ਜਿਹੜਾ ਹੋ ਜੇ ਪਿੱਤੇ ਦੀ ਪੱਥਰੀ, ਚਲੋ ਨਿਗਾਹ 'ਤੇ ਹੈ ਨਹੀਂ, ਕੋਸ਼ਿਸ਼ ਬਹੁਤ ਵਾਰੀ ਕੀਤੀ ਹੈ ਪਰ ਬਚਪਨ 'ਚ ਚਲੀ ਗਈ, ਠੀਕ ਆ। ਅਤੇ ਇਹਦਾ ਜਿਹੜਾ ਪ੍ਰੋਬਲਮ ਆ ਅੰਦਰੂਨੀ ਜਿਹੜੀ ਪਿੱਤੇ ਦੀ ਆ, ਇਹ ਵਿਚਾਰੀ ਕੁਛ ਖਾ ਪੀ ਨਹੀਂ, ਕਿਉਂਕਿ ਇਹ ਆਪਾਂ ਤੁਸੀਂ ਸਾਰੇ ਜਾਣਦੇ ਹੋ ਜਿਹੜਾ ਦਰਦ ਪੱਥਰੀ ਦਾ ਹੁੰਦਾ ਇਹ ਤੋਂ ਬੁਰਾ ਅਤੇ ਭੈੜਾ ਦਰਦ ਕੋਈ ਹੁੰਦਾ ਹੀ ਨਹੀਂਗਾ, ਕਿਉਂਕਿ ਜਦੋਂ ਇਹ ਦਰਦ ਉੱਠਦਾ ਇਹ ਚੀਕਾਂ ਮਰਾ ਦਿੰਦਾ, ਕਿਉਂਕਿ ਇਹ ਪ੍ਰੋਬਲਮ ਤਕਰੀਬਨ ਸਾਰੇ ਪਰਿਵਾਰਾਂ ਦੇ ਵਿੱਚ ਆਉਂਦੀਆਂ ਹੀ ਆ। ਪੱਥਰੀ ਤਾਂ ਨੋਰਮਲ ਗੱਲ ਹੋ ਗਈ। ਅਤੇ ਇਹਦਾ ਭੈਣ ਦਾ ਜਿਹੜਾ ਆਪਰੇਸ਼ਨ ਹੋ ਜੇ, ਠੀਕ ਆ। ਸਾਰੇ ਜਣੇ ਬੇਨਤੀ ਨੂੰ ਕਬੂਲ ਕਰਿਓ ਅਤੇ ਵੀਡੀਓ ਨੂੰ ਸ਼ੇਅਰ ਕਰਿਓ। ਅਤੇ ਇਹਨਾਂ ਦਾ ਮੈਂ ਖਾਤਾ ਨੰਬਰ ਆ ਜਿਹੜਾ ਉਹ ਜ਼ਰੂਰ ਦੇਊਂਗਾ ਥੱਲੇ, ਉਹ ਖਾਤੇ 'ਚ ਤੁਸੀਂ ਪੈਸੇ ਪਾ ਦਿਓ। ਇਹਨਾਂ ਦਾ ਮੋਬਾਇਲ ਨੰਬਰ ਵੀ ਦੇਊਂਗਾ, ਉਹ ਮੋਬਾਇਲ ਨੰਬਰ 'ਤੇ ਤੁਸੀਂ ਇਹਨਾਂ ਨਾਲ ਕਾਲ ਵੀ ਕਰ ਲੈਣੀ ਜੀ। ਕੀ ਕਹਿਣਾ ਭੈਣ ਜੀ?
ਥੋੜ੍ਹੀ ਜਿਹੀ ਬਸ ਜਗ੍ਹਾ, ਥੋੜ੍ਹੀ ਜਿਹੀ ਜਗ੍ਹਾ ਹੀ ਪਵਾ ਦੇਣ ਬਸ ਮੈਂ ਕਿਹਾ।
ਕੋਈ ਨਹੀਂ, ਉਹ ਵੀ ਜ਼ਰੂਰ ਕਰਾ ਦਿਆਂਗੇ। ਤੁਸੀਂ ਆਪਰੇਸ਼ਨ ਕਰਾ ਲਓ, ਜਦੋਂ ਤੁਹਾਡਾ ਆਪਰੇਸ਼ਨ ਹੋ ਗਿਆ, ਸਹੀ ਹੋ ਗਏ ਤੁਸੀਂ, ਉਸ ਤੋਂ ਬਾਅਦ ਆਪਾਂ ਕੋਸ਼ਿਸ਼ ਕਰਾਂਗੇ ਜੇ ਤੁਹਾਡੇ ਕੋਲੇ ਪੈਸੇ ਵੱਧ ਗਏ ਤਾਂ ਵੀ, ਨਾ ਵਧੇ ਆਪਾਂ ਮਦਦ ਮੰਗ ਕੇ ਤੁਹਾਨੂੰ ਕਮਰੇ ਵੀ ਪਵਾ ਦਿਆਂਗੇ ਰਹਿਣ ਵਾਸਤੇ, ਠੀਕ ਆ।
ਠੀਕ ਹੈ, ਠੀਕ ਹੈ, ਠੀਕ ਹੈ।
ਹਾਂ, ਕੋਸ਼ਿਸ਼ ਆਪਾਂ ਕਰਾਂਗੇ। ਤੁਸੀਂ ਸਾਰੇ ਜਣੇ ਵੀਡੀਓ ਨੂੰ ਸ਼ੇਅਰ ਕਰਿਓ ਤੇ ਜੁੜੇ ਰਹੋ ਮੇਰੇ ਨਾਲ jaskarnsinghmaluka। ਧੰਨਵਾਦ ਜੀ।